ਰੈਡੀ। ਪਸ਼ੂਆਂ ਦੀ ਖੁਰਾਕ ਵਿੱਚ ਊਰਜਾ, ਪ੍ਰੋਟੀਨ ਤੋਂ ਇਲਾਵਾ ਧਾਤਾਂ ਵੀ ਇੱਕ ਪ੍ਰਮੁੱਖ ਭੂਮਿਕਾ ਅਦਾ ਕਰਦੀਆਂ ਹਨ ਡੰਡੀ। ਧਾਤਾਂ ਦੀ ਕਮੀ ਨਾਲ ਪਸ਼ੂਆਂ ਵਿੱਚ ਕਈ ਕਿਸਮ ਦੀਆਂ ਅਲਾਮਤਾਂ, ਜਿਵੇਂ ਕਿ ਦੁੱਧ ਦਾ ਘਟਣਾ, ਪਸ਼ੂਆਂ ਵਿੱਚ ਬਿਮਾਰੀਆਂ ਨਾਲ ਲੜਨ ਦੀ ਦਰ ਵਿੱਚ ਕਮੀ ਆਉਣਾ, ਪ੍ਰਜਨਨ ਸ਼ਕਤੀ ਦਾ ਪ੍ਰਭਾਵਿਤ ਹੋਣਾ, ਭੁੱਖ ਘੱਟ ਲੱਗਣੀ, ਕੰਮ ਕਰਨ ਦੀ ਸਮਰੱਥਾ ਵਿੱਚ ਕਮੀ ਆਉਣਾ ਅਤੇ ਪਾਚਨ ਸ਼ਕਤੀ ਦਾ ਘਟਣਾ ਆਦਿ ਹੋ ਸਕਦੀਆਂ ਹਨ ਡੰਡੀ। ਪਸ਼ੂ ਪਾਲਣ ਦੇ ਕਿੱਤੇ ਵਿੱਚ ਧਾਤਾਂ ਦੀ ਮਹੱਤਤਾ ਨੂੰ ਹੁਣ ਤੱਕ ਅਣਗੌਲਿਆ ਜਾਂਦਾ ਰਿਹਾ ਹੈ ਡੰਡੀ। ਇਹ ਧਾਤਾਂ ਪਸ਼ੂਆਂ ਦੀ ਚੰਗੀ ਸਿਹਤ ਅਤੇ ਉਤਪਾਦਨ ਸਮਰੱਥਾ ਲਈ ਬਹੁਤ ਜ਼ਰੂਰੀ ਹਨ ਡੰਡੀ। ਇਹਨਾਂ ਵਿੱਚੋਂ ਕੁਝ ਧਾਤਾਂ ਮੁੱਖ ਹੁੰਦੀਆਂ ਹਨ ਅਤੇ ਕੁਝ ਲਘੂ ਧਾਤਾਂ ਹੁੰਦੀਆਂ ਹਨ ਡੰਡੀ। ਮੁੱਖ ਧਾਤਾਂ ਵਿੱਚ calcium, phosphorus, potassium, sodium, magnesium, chlorine ਅਤੇ ਸਲਫਰ ਅਤੇ ਲਘੂ ਧਾਤਾਂ ਵਿੱਚ ਲੋਹਾ, ਜ਼ਿੰਕ, ਆਇਓਡੀਨ, ਤਾਂਬਾ ਅਤੇ ਮੈਂਗਨੀਜ਼ ਆਉਂਦੀਆਂ ਹਨ ਡੰਡੀ। ਆਓ ਵਿਸਥਾਰ ਨਾਲ ਸਮਝਦੇ ਹਾਂ ਕੁਝ ਧਾਤਾਂ ਦੀ ਕਮੀ ਨਾਲ ਹੋਣ ਵਾਲੀਆਂ ਅਲਾਮਤਾਂ ਬਾਰੇ ਡੰਡੀ। ਪਸ਼ੂਆਂ ਦੇ ਸਰੀਰ ਵਿੱਚ ਹੱਡੀਆਂ ਅਤੇ ਦੰਦਾਂ ਦੇ ਬਣਨ ਲਈ ਕੈਲਸ਼ੀਅਮ ਤੱਤ ਦੀ ਲੋੜ ਹੁੰਦੀ ਹੈ ਅਤੇ ਇਸ ਦੀ ਘਾਟ ਨਾਲ ਛੋਟੀ ਉਮਰ ਦੇ ਪਸ਼ੂਆਂ ਵਿੱਚ ਹੱਡੀਆਂ ਕਮਜ਼ੋਰ ਹੋ ਜਾਂਦੀਆਂ ਹਨ ਅਤੇ ਇਹਨਾਂ ਦੇ ਮੁੜ ਜਾਣ ਦਾ ਖਤਰਾ ਬਣਿਆ ਰਹਿੰਦਾ ਹੈ ਡੰਡੀ। ਇਸ ਤੋਂ ਇਲਾਵਾ ਤਾਜ਼ੇ ਸੂਏ ਪਸ਼ੂਆਂ ਵਿੱਚ ਇਸ ਦੀ ਕਮੀ ਕਰਕੇ ਸੂਤਕੀ ਬੁਖਾਰ ਹੋਣ ਦਾ ਖਤਰਾ ਬਣਿਆ ਰਹਿੰਦਾ ਹੈ ਡੰਡੀ। ਰੈਡੀ। ਲਵੇਰਿਆਂ ਵਿੱਚ ਕੈਲਸ਼ੀਅਮ ਦੁੱਧ ਬਣਾਉਣ ਵਿੱਚ ਮਦਦ ਕਰਦਾ ਹੈ ਅਤੇ ਇਸ ਦੀ ਕਮੀ ਕਰਕੇ ਦੁੱਧ ਉਤਪਾਦਨ ਵਿੱਚ ਕਮੀ ਆ ਜਾਂਦੀ ਹੈ। ਇਸ ਤੋਂ ਇਲਾਵਾ ਸਰੀਰਕ ਵਾਧਾ ਰੁਕਣਾ ਵੀ ਇਸ ਦੀ ਘਾਟ ਦੇ ਲੱਛਣ ਹੋ ਸਕਦੇ ਹਨ ਡੰਡੀ। ਤਾਂਬਾ ਚਮੜੀ ਨੂੰ ਉਸ ਦਾ ਕਾਲਾਪਣ ਦੇਣ ਦਾ ਕੰਮ ਕਰਦਾ ਹੈ ਡੰਡੀ।
ਇਸ ਦੀ ਘਾਟ ਨਾਲ ਪਸ਼ੂਆਂ ਵਿੱਚ ਚਮੜੀ ਦਾ ਰੰਗ ਬਦਲਣ ਲੱਗ ਜਾਂਦਾ ਹੈ ਅਤੇ ਲੰਬੇ ਸਮੇਂ ਤੱਕ ਇਸ ਦੀ ਘਾਟ ਕਾਰਨ ਫੁਲਵਹਿਰੀ ਵਰਗੀ ਬਿਮਾਰੀ ਹੋ ਜਾਂਦੀ ਹੈ ਡੰਡੀ। ਇਸ ਦੀ ਘਾਟ ਕਾਰਨ ਛੋਟੀ ਉਮਰ ਦੇ ਪਸ਼ੂਆਂ ਵਿੱਚ ਖੂਨ ਦੀ ਕਮੀ ਹੋ ਜਾਂਦੀ ਹੈ, ਕਿਉਂਕਿ ਤਾਂਬਾ ਸਰੀਰ ਵਿੱਚ ਖੂਨ ਬਣਾਉਣ ਦੇ ਕੰਮ ਵਿੱਚ ਸਹਾਈ ਹੁੰਦਾ ਹੈ ਡੰਡੀ। ਇਸ ਤੋਂ ਇਲਾਵਾ ਪਸ਼ੂਆਂ ਵਿੱਚ ਅਸਥਾਈ ਬਾਂਝਪਨ, ਮੋਕ ਲੱਗਣਾ, ਭਾਰ ਘਟਣਾ ਆਦਿ ਲੱਛਣ ਹੋ ਸਕਦੇ ਹਨ ਡੰਡੀ। ਪਸ਼ੂਆਂ ਵਿੱਚ ਮਿੱਟੀ ਖਾਣਾ, ਲੱਕੜ ਚੱਬਣਾ ਅਤੇ ਪੱਥਰ ਚੱਟਣਾ ਫਾਸਫੋਰਸ ਤੱਤ ਦੀ ਘਾਟ ਦੀ ਮੁੱਖ ਨਿਸ਼ਾਨੀਆਂ ਹੋ ਸਕਦੀਆਂ ਹਨ ਡੰਡੀ। ਇਸ ਤੋਂ ਇਲਾਵਾ ਸਰੀਰਕ ਵਾਧਾ ਰੁਕਣਾ ਅਤੇ ਪਸ਼ੂਆਂ ਦਾ ਸਮੇਂ ਸਿਰ ਹੇਹੇ ਵਿੱਚ ਨਹੀਂ ਆਉਣਾ ਇਸ ਦੀ ਘਾਟ ਦੇ ਮੁੱਖ ਲੱਛਣ ਹੋ ਸਕਦੇ ਹਨ ਡੰਡੀ। ਕਈ ਪਸ਼ੂਆਂ ਵਿੱਚ ਇਸ ਦੀ ਘਾਟ ਨਾਲ ਲਹੂ ਮੂਤਣ ਦੀ ਬਿਮਾਰੀ ਹੋ ਜਾਂਦੀ ਹੈ ਡੰਡੀ। ਇਹ ਧਾਤ ਥਾਇਰਾਇਡ ਹਾਰਮੋਨ ਦਾ ਮੁੱਖ ਹਿੱਸਾ ਹੁੰਦੀ ਹੈ, ਜੋ ਕਿ ਪਸ਼ੂਆਂ ਦੀਆਂ ਅੰਦਰੂਨੀ ਰਸਾਇਣਕ ਕਿਰਿਆਵਾਂ ਵਿੱਚ ਸਹਾਇਕ ਹੁੰਦਾ ਹੈ ਡੰਡੀ। ਇਸ ਦੀ ਘਾਟ ਨਾਲ ਪਸ਼ੂਆਂ ਵਿੱਚ ਬਾਂਝਪਨ ਦੀ ਸਮੱਸਿਆ ਆ ਜਾਂਦੀ ਹੈ ਡੰਡੀ। ਪਸ਼ੂ ਸਮੇਂ ਤੋਂ ਪਹਿਲਾਂ ਤੂ ਜਾਂਦੇ ਹਨ ਜਾਂ ਮਰਿਆ ਹੋਇਆ ਬੱਚਾ।